ਹਾਂ ਜੀ ਪਤਾ ਹੈ ਕਿ ਅੱਜ ਦੇ ਪ੍ਰੋਗਰਾਮ ਦੇ ਬਾਰੇ ਗੱਲ ਅੱਜ ਦਾ ਪ੍ਰੋਗਰਾਮ ਰਾਮਧਰਾਈ ਮੰਦਰ ٹرسٹ ਵੱਲੋਂ ਕੀਤਾ ਜਾਂਦਾ 12 ਸਾਲ ਤੋਂ ਇਹ ਕਾਰਗਰਮ ਚੱਲੋ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਵਟਾਲੇ ਵਿੱਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਆ ਇੱਕ ਵਾਰ ਸਾਲ ਕਰੋਨਾ ਚ ਬੰਦ ਰਿਆ ਬਾਕੀ ਲਗਾਤਾਰ 12 ਸਾਲ ਤੋਂ ਇਹ ਚਾਲੂ ਆ ਕਿਉਂਕਿ ਇਹ ਪ੍ਰੋਗਰਾਮ ਦਾ ਰਾਮਤ라이 ٹرسٹ ਮੰਤਨ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਅਗਰ ਜੋ ਲੰਕਾ ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ੀ ਚਾਹੇ ਉਹ ਚਾਰ ਵੈਦਾਂ ਦਾ ਗਿਆਤਾ ਸੀ ਚਾਹੇ ਉਹ ਹਨੂਮਾਨ ਜੀ ਦਾ ਪਾਰ ਭਗਤੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਿੱਤਿਆ ਸੀ ਜਿਹਨੂੰ ਅਸੀਂ ਸ਼ਿਵ ਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ ਪਰ ਉਹਦੀ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਮਾਨ ਕਰ ਲਿਆ ਉਹ ਹਨਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਉਸ ਅੰਗਾ ਜੀ ਨੂੰ ਵੀ ਭੇਜਿਆ ਬਾਨਰ ਦਾ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਝ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾ ਦਿੱਤੀ ਗਈ ਔਰ ਰਾਖੇ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਾ ਜਿਹੜਾ ਲੈ ਕੇ ਆਏ ਨੇ ਕਿਹਦਾ ਬਟਾਲੇ ਦੀ ਜੀ ਬਣਾਇਆ ਜਾਂਦਾ ਹੈ ਕੋਈ ਜਿਹੜਾ ਬਟਾਲੇ ਦੀ ਬਣਾਇਆ ਬਹੁਤ ਜ਼ਰਾ ਇਹ ਲਗਭਗ ਮੈਨੂੰ ਜੋ ਖਦਕ ਧਿਆਨ ਆ ਇੱਕ ਗੱਲਾ ਵਟਾਲੇ ਜੀ ਦੇਸ਼ ਭਰ ਚ ਸਰੋਵਰ ਦੇ ਅੰਦਰ ਲੰਕਾ ਦਾ ਦહન ਕੀਤਾ ਜਾ